ਚਿੱਟੇ ਸੋਹਣੇ ਦੰਦਾਂ ਦੀ ਮੁਸਕਾਨ ਸਾਡੀ ਪਰਸਨਾਲਟੀ ਦਾ ਇੱਕ ਖੂਬਸੂਰਤ ਹਿੱਸਾ ਹੁੰਦੇ ਹਨ। ਦੰਦ ਸੁੰਦਰ ਮੁਸਕਾਨ ਦਾ ਸਭ ਤੋਂ ਵੱਡਾ ਹਿੱਸਾ ਹੁੰਦੇ ਹੋਏ ਜੇ ਦੰਦ ਸਹੀ ਤਰੀਕੇ ਨਾਲ ਨਹੀਂ ਸੰਭਾਲੇ ਜਾਂਦੇ ਤਾਂ ਇਹਨਾਂ ਨਾ ਸਿਰਫ ਦਰਦ ਦਾ ਕਾਰਨ ਬਣਦੇ ਹਨ, ਬਲਕਿ ਸਿਹਤ ਲਈ ਵੀ ਨੁਕਸਾਨਦੇਹ ਹੋ ਜਾਂਦੇ ਆ। ਇਸ ਲਈ ਦੰਦਾਂ ਦੀ ਸਹੀ ਸੰਭਾਲ ਹਰ ਉਮਰ ਵਿੱਚ ਬਹੁਤ ਜ਼ਰੂਰੀ ਹੈ। ਦਿਨ ਵਿੱਚ ਦੋ ਵਾਰੀ ਦੰਦ ਮੰਜਨ ਕਰਨਾ ਬੜਾ ਅਹਿਮ ਰੱਖਦਾ ਹੈ, ਸਵੇਰੇ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ। ਰਾਤ ਨੂੰ ਸੌਣ ਤੋਂ ਪਹਿਲਾਂ ਮੰਜਨ ਕਰਨਾ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਸਿਰਫ ਦੰਦ ਮੰਜਨ ਹੀ ਨਹੀਂ, ਫਲੌਸ ਨਾਲ ਦੰਦਾਂ ਦੇ ਵਿਚਕਾਰ ਫਸੇ ਖਾਣੇ ਦੇ ਕਣ ਹਟਾਉਣ ਅਤੇ ਮਾਊਥਵਾਸ਼ ਨਾਲ ਬੈਕਟੀਰੀਆ ਨੂੰ ਮਾਰਨਾ ਵੀ ਲਾਜ਼ਮੀ ਹੈ। ਇਸ ਨਾਲ ਮੂੰਹ ਦੀ ਬਦਬੂ ਅਤੇ ਗੰਦੇ ਦੰਦ ਤੋਂ ਬਚਾਅ ਹੋ ਜਾਂਦਾ ਹੈ। ਆਹਾਰ ਵੀ ਖੁਰਾਕ ਸਾਡੀ ਦੰਦਾਂ ਦੀ ਸਿਹਤ ਲਈ ਬਹੁਤ ਮਹੱਤਵਪੂਰਨ ਹੈ। ਮਠਿਆਈ, ਸੋਡਾ ਅਤੇ ਤੇਲ ਵਾਲੇ ਖਾਣੇ ਘੱਟ ਖਾਣੇ ਚਾਹੀਦੇ ਹਨ। ਇਸ ਦੀ ਥਾਂ ਸਬਜ਼ੀਆਂ, ਫਲ, ਦੁੱਧ ਅਤੇ ਕੈਲਸ਼ੀਅਮ ਵਾਲੇ ਆਹਾਰ ਦੰਦਾਂ ਨੂੰ ਮਜ਼ਬੂਤ ਬਣਾਉਂਦੇ ਹਨ। ਨਿਯਮਿਤ ਤੌਰ 'ਤੇ ਡੈਂਟਿਸਟ ਕੋਲ ਜਾਣਾ ਵੀ ਜ਼ਰੂਰੀ ਹੈ। ਸਾਲ ਵਿੱਚ ਦੋ ਵਾਰੀ ਦੰਦਾਂ ਦੀ ਜਾਂਚ ਅਤੇ ਕਲੀਨਿੰਗ ਨਾਲ ਮੁੱਖ ਸਮੱਸਿਆਵਾਂ ਪਹਿਲਾਂ ਹੀ ਪਤਾ ਲੱਗ ਜਾਂਦੀਆਂ ਹਨ। ਇਸ ਨਾਲ ਦਰਦ ਅਤੇ ਮਹਿੰਗੇ ਇਲਾਜ ਪ੍ਰਣਾਲੀ ਤੋਂ ਵੀ ਬਚਿਆ ਜਾ ਸਕਦਾ ਹੈ। ਨਹੀਂ ਤਾਂ ਫਿਰ ਦੰਦਾਂ ਦੀ RCT ਵਗੈਰਾ ਅਤੇ ਹੋਰ ਕਾਫੀ ਕੁਛ ਕਰਨਾ ਪੈਂਦਾ, ਜੋ ਕਿ ਇੱਕ ਕਾਫੀ ਦਰਦ ਵੀ ਸਹਿਣਾ ਪੈਂਦਾ ਅਤੇ ਜ਼ਿਆਦਾ ਖਰਚੇ ਵਾਲਾ ਵੀ ਫਿਰ ਇਲਾਜ ਟਰੀਟਮੈਂਟ ਹੁੰਦਾ ਹੈ। ਆਖਰ ਦੰਦਾਂ ਦੀ ਸੰਭਾਲ ਸਿਰਫ ਸੁੰਦਰ ਮੁਸਕਾਨ ਲਈ ਹੀ ਨਹੀਂ, ਸਗੋਂ ਸਾਡੀ ਸਾਰੀ ਸਿਹਤ ਲਈ ਵੀ ਬਹੁਤ ਜ਼ਰੂਰੀ ਹੈ। ਦੰਦ ਸਾਫ਼, ਮਜ਼ਬੂਤ ਅਤੇ ਸਿਹਤਮੰਦ ਰੱਖਣ ਨਾਲ ਜੀਵਨ ਸੁਖਮਈ ਅਤੇ ਖੁਸ਼ਹਾਲ ਬਣ ਜਾਂਦਾ ਹੈ। ਇਸ ਕਰਕੇ ਦੰਦਾਂ ਵੱਲ ਪੂਰਾ ਧਿਆਨ ਦੇਣਾ ਚਾਹੀਦਾ ਅਤੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਆਦਤ ਬਣਾ ਦੇਣੀ ਚਾਹੀਦੀ ਹੈ ਕਿ ਉੱਠਣ ਸਾਰ ਬਰੱਸ਼ ਕਰੋ, ਫਲੌਸ ਕਰੋ, ਟੰਗ ਕਲੀਨਰ ਵੀ ਯੂਜ ਕਰਨਾ ਚਾਹੀਦਾ ਜ਼ਰੂਰ। ਇਸ ਕਰਕੇ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਜੇਕਰ ਤੁਸੀਂ ਬੱਚਿਆਂ ਨੂੰ ਇਹ ਸਿਖਾ ਦੇਵੋਗੇ ਕਿ ਵੀ ਦੰਦ ਦੀ ਅਹਿਮੀਅਤ ਕਿੰਨੀ ਹੈ ਅਤੇ ਇਹਨੂੰ ਸਫਾਈ ਰੱਖਣਾ ਕਿੰਨਾ ਮਹੱਤਵਪੂਰਨ ਹੈ, ਤਾਂ ਬਹੁਤ ਹੀ ਸੋਹਣੇ ਚਿੱਟੇ ਚਿੱਟੇ ਦੰਦ ਬੱਚਿਆਂ ਦੇ ਰਹਿ ਜਾਂਦੇ। ਅਤੇ ਇਸ ਕਰਕੇ ਮਾਪਿਆਂ ਦਾ ਫਰਜ਼ ਬਣਦਾ ਕਿ ਉਹ ਆਪਣੇ ਬੱਚਿਆਂ ਨੂੰ ਇਹਨਾਂ ਚੰਗੀਆਂ ਗੱਲਾਂ ਦਾ ਜ਼ਰੂਰ ਖਿਆਲ ਕਰਨ, ਸਮਝਾਉਣ, ਕਿਉਂਕਿ ਬੱਚੇ ਸਕੂਲ ਵਿੱਚ ਨਹੀਂ ਸਿੱਖਦੇ, ਬੱਚੇ ਆਪਣੇ ਮਾਂ ਪਿਓ ਤੋਂ ਹੀ ਜ਼ਿਆਦਾ ਸਿੱਖਦੇ ਆ। ਮਾਂ ਪਿਓ ਨੂੰ ਆਪਣੇ ਬੱਚਿਆਂ ਨੂੰ ਪੂਰੀਆਂ ਮੁੱਢਲੀਆਂ ਸਾਰੀਆਂ ਸਿੱਖਿਆਵਾਂ ਦੇਣੀਆਂ ਚਾਹੀਦੀਆਂ, ਸਿਹਤ ਪ੍ਰਤੀ ਜਾਗਰੂਕ ਕਰਨਾ ਚਾਹੀਦਾ ਤਾਂ ਜੋ ਇਹਨਾਂ ਦੀ ਸਿਹਤ ਨਵੀਂ ਨਰੋਈ ਰਹੇ ਅਤੇ ਦਿਮਾਗ ਪ੍ਰਫੁੱਲਤ ਰਹੇ। ਫਿਰ ਹੀ ਇਹ ਜ਼ਿਆਦਾ ਤੌਰ 'ਤੇ ਪੜ੍ਹ ਲਿਖ ਕੇ ਚੰਗੀ ਸ਼ਖਸੀਅਤ ਅਤੇ ਚੰਗੇ ਨਾਗਰਿਕ ਬਣ ਸਕਦੇ ਹਨ।
ਆਪ ਜੀ ਨੇ ਅਜੇ ਤੱਕ ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ। ਤੇ ਤਦ ਤੱਕ ਇਹੀ ਅੱਜ ਦਾ ਪ੍ਰੋਫਾਈਲ ਸੀ ਦੰਦਾਂ ਬਾਰੇ, ਤੇ ਹੁਣ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਆਉਣ ਵਾਲੇ ਟਾਈਮ 'ਚ, ਤਾਂ ਕਿ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ। ਤਦ ਤੱਕ ਇਜਾਜ਼ਤ ਚਾਹੁੰਦਾ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।